ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਕਾਦੀਆਂ ਦੇ ਵਿੱਚ ਕਾਦੀਆਂ ਦੇ ਅਸਮਾਨ ਦੇ ਉੱਪਰ ਦੋ ਦਿਨ ਤੋਂ ਅਣਪਛਾਤੇ ਡਰੋਨ ਉੱਡਣ ਨੂੰ ਦੇਖਣ ਨੂੰ ਮਿਲ ਰਿਹਾ ਹੈ। ਇਹ ਡਰੋਨ ਪੰਦਰਾਂ ਵੀਹ ਮਿੰਟ ਅਸਮਾਨ ਵਿੱਚ ਉੱਡਦਾ ਹੈ, ਉਸ ਤੋਂ ਬਾਅਦ ਗਾਇਬ ਹੋ ਜਾਂਦਾ ਹੈ। ਜਦੋਂ ਇਸ ਸਬੰਧ ਵਿੱਚ ਅਸੀਂ ਕਾਦੀਆਂ ਪੁਲਿਸ ਦੇ ਨਾਲ ਗੱਲ ਕੀਤੀ ਤਾਂ ਕਾਦੀਆਂ ਪੁਲਿਸ ਨੇ ਦੱਸਿਆ ਕਿ ਇਸ ਡਰੋਨ ਉੱਡਣ ਬਾਰੇ ਕੋਈ ਵੀ ਸਾਡੇ ਕੋਲ ਪਰਮਿਸ਼ਨ ਨਹੀਂ ਲਈ, ਬਲਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਦੀ ਸਖਤ ਮਨਾਹੀ ਹੈ। ਇਸ ਬਾਰੇ ਜਦੋਂ ਵੀ ਕੋਈ ਜਾਣਕਾਰੀ ਮਿਲਦੀ ਹੈ, ਅਸੀਂ ਉਸ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਦੇਖਦੇ ਰਹੋ Maska chaska Times. ਹਾਂਜੀ, ਇਸ ਭਾਈ ਕੋਈ ਜਾਣਕਾਰੀ ਮਿਲੀ ਹੈ?
ਜਾਣਕਾਰੀ ਹੁਣ ਤੱਕ ਕਲੀਅਰ ਜਾਣਕਾਰੀ ਤਾਂ ਨਹੀਂ ਮਿਲੀ, ਪਰ ਇਹ ਤਿੰਨ ਦਿਨਾਂ ਤੋਂ ਚੱਲ ਰਿਹਾ ਲਗਾਤਾਰ ਜੀ। ਇੱਕ ਦੋ ਵਾਰੀ ਪਹਿਲੋਂ ਵੇਖਿਆ ਗਿਆ ਤੇ ਅੱਜ ਫੇਰ ਇਹਨੂੰ ਆਪਾਂ ਜਦੋਂ ਇਨਫੋਰਮੇਸ਼ਨ ਮਿਲੀ, ਫਿਰ ਕੋਠੇ ਦੇ ਉੱਤੇ ਚੜ੍ਹ ਕੇ ਤੇ ਫਿਰ ਇਹਨੂੰ ਵੇਖਿਆ ਜੀ।
ਅੱਛਾ ਜੀ।
ਇਹ ਵੇਖਣ ਵਿੱਚ ਤੇ ਇੱਕ ਡਰੋਨ ਨੂੰ ਜਿਵੇਂ ਛੋਟਾ ਜਿਹਾ ਜਹਾਜ਼ ਆ, ਖਿਡੌਣੇ ਵਾਲਾ ਹੁੰਦਾ, ਪਰ ਰੇਂਜ ਜ਼ਿਆਦਾ ਹੁੰਦਾ ਕਰਕੇ ਸਾਰਾ ਜਿਹੜਾ ਹਾਲਾਤ ਸ਼ੱਕ ਦੇ ਘੇਰੇ 'ਚ ਆ ਰਿਹਾ। ਇਹਦੇ ਲਈ ਫਿਰ ਅਫਸਰਾਂ ਨੇ ਵੱਖ-ਵੱਖ ਟੀਮਾਂ ਬਣਾ ਕੇ ਤੇ ਸਾਰੇ ਇਲਾਕੇ ਦੇ ਵਿੱਚ ਇਹਨਾਂ ਨੂੰ ਭਾਲ ਕਰਨ ਲਈ, ਸਾਰੇ ਕੋਸ਼ਿਸ਼ ਕਰਨ ਲਈ ਇਲਾਕੇ ਵਿੱਚ ਘੁੰਮ ਰਹੇ ਆ ਜੀ।
ਇਹ ਸੰਜੇ ਜੀ, ਕਿੰਨੀ ਕੋਈ ਦੀ ਹਾਈਟ ਹੈ ਜੇ ਡਰੋਨ ਉੱਡਦਾ, ਜਾਂ ਤੁਸੀਂ ਆਪ ਦੇਖਿਆ ਪ੍ਰਤੱਖ ਤੁਹਾਡਾ ਤੇ?
ਹਾਈਟ ਇਹਦੀ ਕਾਫੀ ਹੈ ਜੀ, ਮਤਲਬ ਕੀ ਕਿਹਾ ਜਾ ਸਕਦਾ, ਕਾਫੀ ਹੈ, ਜਿਸ ਤਰ੍ਹਾਂ ਆਪ ਪਤੰਗਾਂ ਚੜ੍ਹਦੀਆਂ ਨੇ
ਜੀ। ਕਿੰਨੀ ਜ਼ਮੀਨ ਤੋਂ ਕਿੰਨੀ ਹਾਈਟ ਹੋਣੀ ਤੁਹਾਡੇ ਮੁਤਾਬਕ?
ਤਿੰਨ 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 ਸੌ ਫੁੱਟ ਦੇ ਕਰੀਬ ਹੋਊ, ਤਿੰਨ ਸੌ ਚਾਰ ਸੌ ਦੇ ਘੇਰ ਗੇੜੀ ਦੀ।
ਤੇ ਕਿੰਨਾ ਕੁ ਘੇਰਾ ਇਹ ਕਵਰ ਕਰਦਾ ਵਾ?
ਛੋਟਾ ਹੀ ਹੈ ਜੀ, ਜਿਵੇਂ ਆਮ ਇੱਲ ਨਹੀਂ ਹੁੰਦੀ, ਇੱਲ ਜਾਨਵਰ ਜਿਹੜਾ, ਇਹਦੇ ਕਿ ਜਿੱਡਾ ਜੀ, ਬਿਲਕੁਲ ਪਤਲਾ ਜਿਹਾ ਹੈਗਾ, ਪਰ ਦੂਰ ਹੋਣ ਦਾ ਕਰਕੇ ਫਿਰ ਪੂਰਾ ਕਲੀਅਰ ਨਹੀਂ ਦਿਖਦਾ ਜੀ।
ਹਾਂਜੀ, ਇਹ ਹਾਂਜੀ, ਇਹ ਕਿੰਨਾ ਕੁ ਵਾਇਆ ਕਵਰ ਕਰਦਾ ਜੀ ਸਾਰਾ ਇਹ?
ਇਹ ਵਾਇਆ ਅੱਜ ਤੇ ਪਤਾ ਲੱਗਾ ਵੀ ਸਾਰੇ ਸ਼ਹਿਰ ਨੂੰ ਕਵਰ ਕਰ ਗਿਆ।
ਅੱਛਾ ਜੀ, ਸਾਰੇ ਸ਼ਹਿਰ 'ਚ ਘੁੰਮ ਗਿਆ।
ਤੇ ਕਾਦੀਆਂ ਪੁਲਿਸ ਵੱਲੋਂ ਕੋਈ ਐਸਐਚਓ ਵੱਲੋਂ ਕੋਈ ਪਰਮਿਸ਼ਨ ਲਈ ਹੋਵੇ ਇਹਦੀ?
ਹਾਂਜੀ, ਸਾਰੇ ਪਹਿਲੋਂ। ਨਹੀਂ ਜੀ, ਐਸਐਚਓ ਸਾਹਿਬ ਕੋ ਜਾਂ ਹੋਰ ਕੋਈ ਅਫਸਰ ਕੋਈ ਸਾਡੇ ਇਹੋ ਜਿਹੀ ਧਿਆਨ 'ਚ ਕੋਈ ਗੱਲ ਨਹੀਂ ਵੀ ਕੋਈ ਪਰਮਿਸ਼ਨ ਲਈ ਆ।
ਕਿਉਂਕਿ ਬਹੁਤ ਡਰ ਦਾ ਮਾਹੌਲ ਇੱਕ ਬਣਿਆ ਹੋਇਆ ਹੈ, ਦੋ ਤਿੰਨ ਦਿਨ ਹੋ ਗਏ ਨੇ ਕਾਦੀਆਂ ਸ਼ਹਿਰ ਦੇ ਵਿੱਚ।
ਨਹੀਂ, ਕਾਦੀਆਂ ਪੁਲਿਸ ਦਾ ਇਹ ਮੈਂ ਨਾ ਇਹੀ ਹੈ ਕਿ ਇਹ ਡਰੋਨ ਹੀ ਹੈ, ਕੋਈ ਹੋਰ ਕੋਈ ਚੀਜ਼ ਤੇ ਨਹੀਂ ਹੈ ਨਾ, ਡਰੋਨ ਹੀ ਹੈ।
ਵੇਖੋ, ਜਿੰਨਾ ਚਿਰ ਕਲੀਅਰ ਨਹੀਂ ਹੁੰਦਾ ਉਹਨਾਂ ਚਿਰ ਤੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰ ਜੋ ਵੀ ਹੋਏਗਾ ਇਹਨੂੰ ਛੇਤੀ ਤੋਂ ਛੇਤੀ ਆਪਾਂ ਤੁਹਾਡੇ ਸਾਹਮਣੇ ਲਿਆ ਕੇ ਕਲੀਅਰ ਕਰਾਂਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ।